ਧਰਤੀ ਜਦ ਕਰੇ ਪੁਕਾਰਾ ਸਾਧੂ ਉਦੋਂ ਆਉਂਦੇ ਨੇ, ਧਰਤੀ ਜਦ ਕਰੇ ਪੁਕਾਰਾ। ਸੰਤ ਤੁਜੀ ਤਨ ਸੰਗਤ ਪ੍ਰਾਣ, ਸਤਿਗੁਰ ਗਿਆਨ ਜਾਣੈ ਸੰਤ ਦੇਵਾ ਦੇ। ਸਮੂਹ ਸੰਗਤਾਂ ਨੂੰ ਡੇਰਾ ਸੱਚਖੰਡ ਸੰਤ ਬਾਬਾ ਨਾਰਾਇਣ ਦਾਸ ਜੀ, ਜਿਨ੍ਹਾਂ ਦੇ ਪਾਵਨ ਪਵਿੱਤਰ ਅਸਥਾਨ ਤੇ ਬ੍ਰਹਮਲੀਨ ਸੰਤ ਬਾਬਾ ਅਮਰਦਾਸ ਜੀ ਮਹਾਰਾਜ, ਸੰਤ ਬਾਬਾ ਰਾਮਕ੍ਰਿਸ਼ਨ ਜੀ ਮਹਾਰਾਜ, ਬਰਸੀ ਸਮਾਗਮ ਸੰਤ ਬਾਬਾ ਨਿਰਮਲ ਦਾਸ ਜੀ ਸਾਡੇ ਪ੍ਰਧਾਨ ਜੀ, ਸੰਤ ਬਾਬਾ ਰਮੇਸ਼ ਦਾਸ ਜੀ, ਸੰਤ ਬਾਬਾ ਨਿਰੰਜਨ ਦਾਸ ਜੀ ਜੋਤ ਇਸ ਕੱਜੀ ਅਬਾਈ ਦੇ ਅੰਦਰ ਸਾਧ ਸੰਗਤ ਜੀ ਆਪਾਂ ਸਮਾਗਮ ਦੀ ਖੁਸ਼ੀ ਲੈ ਰਹੇ ਹਾਂ। ਧਰਤੀ ਦੇ ਜਦੋਂ ਭਾਗ ਜਾਗਦੇ ਆ ਨਾ, ਉਦੋਂ ਫਿਰ ਸਾਧੂ ਆਉਂਦੇ ਆ। ਇਸ ਧਰਤੀ ਤੇ ਸੰਤ ਬਾਬਾ ਨਾਰਾਇਣ ਦਾਸ ਜੀ, ਜਿਨ੍ਹਾਂ ਨੇ ਅਗੰਮੀ ਮਹਾਂਪੁਰਸ਼ ਸੰਤ ਬਾਬਾ ਨਿਰਮਲ ਦਾਸ ਜੀ, ਸੰਤ ਬਾਬਾ ਪ੍ਰੀਤਮ ਦਾਸ ਜੀ, ਸੰਤ ਬਾਬਾ ਅਮਰਦਾਸ ਜੀ ਮਹਾਰਾਜ ਦੇਣ ਦਿੱਤੀ। ਤੇ ਸਾਧ ਸੰਗਤ ਦੇ ਆਪਣਾ ਜਿਹੜਾ ਸਰੀਰ ਆ ਨਾ, ਇਹ ਵੀ ਪੰਜਾਂ ਧਾਤਾਂ ਦਾ, ਇਹਦੇ ਵਿੱਚ ਵੀ ਇੱਕ ਸਭ ਤੋਂ ਵੱਡਾ ਧਾਤ ਜਿਹੜਾ ਧਰਤੀ ਆ। ਇਸ ਲਈ ਮਹਾਂਪੁਰਸ਼ ਵਧਾਈ ਦੇ ਪਾਤਰ ਨੇ ਸੰਤ ਬਾਬਾ ਨਿਰਮਲ ਦਾਸ ਜੀ। ਧਰਤੀ ਜਦ ਕਰੇ ਪੁਕਾਰਾਂ ਸਾਧੂ ਉਦੋਂ ਆਉਂਦੇ ਨੇ। ਧਰਤੀ ਤੇ ਪੁਕਾਰ ਕੀਤੀ ਤੇ ਇੱਥੋਂ ਸਾਧੂਆਂ ਦਾ ਜਨਮ ਹੋਇਆ। ਸਤਿਗੁਰ ਕੈ ਜਨਮੈ ਗਵਨ ਮਿਟਾਇਆ। ਜਨਮ ਤਾਂ ਸਭਨਾਂ ਦਾ ਹੁੰਦਾ ਏ, ਪਰ ਸਾਧੂ ਦਾ ਜਨਮ ਸਤਿਗੁਰ ਦੇ ਚਰਨਾਂ 'ਚ ਹੁੰਦਾ ਏ। ਤੇ ਸਤਿਗੁਰਾਂ ਨੇ ਸਾਧੂਆਂ ਨੇ ਜਨਮ ਦਿੱਤਾ। ਸਾਧੂ ਸੰਤ ਬਾਬਾ ਨਿਰਮਲ ਦਾਸ ਜੀ, ਸਾਡੇ ਸੰਤ ਬਾਬਾ ਸਰਵਣ ਦਾਸ ਜੀ ਬੋਣ ਅੱਜ ਦੇਸ਼ ਦੀ, ਸਾਡੇ ਸਮਾਜ ਦੀ ਬਾਂਹ ਫੜੀਏ। ਇਹ ਜਿਹੜੇ ਸਾਰੀ ਸੰਗਤ ਹੈ, ਇਹ ਧਰਤੀ ਆ, ਇਹਨਾਂ ਦੇ ਅੰਦਰੋਂ ਇੱਕ ਹੂਕ ਆ ਜੋ ਸਾਡੇ ਭੈਣ ਜੀ ਸੰਤੋਸ਼ ਕੁਮਾਰ ਜੀ ਦੇ ਹਿਰਦੇ ਤੋਂ ਪ੍ਰਗਟ ਹੋਈ ਆ। ਉੱਥੇ ਸਾਹਿਬ ਬਾਣੀ ਅੰਦਰ ਕਹਿੰਦੇ ਆ, ਕਿਉਂਕਿ ਸਾਧ ਸੰਗਤ ਦੀ ਬਾਣੀ ਬੜੀ ਅਗੰਮੀ ਆ, ਇਹਨੂੰ ਆਮ ਦੁਨੀਆ ਸਮਝ ਨਹੀਂ ਸਕਦੀ। ਕਿਉਂਕਿ ਸਤਿਗੁਰੂ ਗੁਰੂ ਰਾਮਦਾਸ ਜੀ ਜਿਨ੍ਹਾਂ ਦੇ ਚਰਨਾਂ ਵਿੱਚ ਰੋਜ਼ਾਨਾ ਸ੍ਰੀ ਦਰਬਾਰ ਸਾਹਿਬ ਤੋਂ ਅਰਦਾਸ ਹੁੰਦੀ ਹੈ, ਉਹਨਾਂ ਦਾ ਹੁਕਮਨਾਮਾ ਹੈ ਧੰਨ ਸਤਿਗੁਰੂ ਰਾਮਦਾਸ ਜੀ ਦਾ। ਅੱਜ ਦਾ ਜਿਹੜਾ ਹੁਕਮਨਾਮਾ ਉਹ ਅੱਜ ਦੀ ਸੋਚ ਵਾਲਿਆਂ ਦਾ ਹੋ ਸਕਦਾ ਏ, ਪਰ ਗੁਰੂਆਂ ਦਾ ਹੁਕਮਨਾਮਾ ਇਹ ਹੈ, ਉਹਨੂੰ ਕੋਈ ਮੰਨੇ ਚਾਹੇ ਨਾ ਮੰਨੇ, ਉਹ ਆਪਣੇ ਸਾਹਮਣੇ ਆ। ਕਿਉਂਕਿ ਪੜਿਆ ਮੂਰਖ ਆਖੀਏ ਜਿਤ ਲਬ ਲੋਭ ਅਹੰਕਾਰ। ਪੜ੍ਹੇ ਹੋ ਸਕਦੇ ਆ, ਪਰ ਪਾਤਸ਼ਾਹ ਕਹਿੰਦੇ ਮੂਰਖ। ਤੇ ਸਤਿਗੁਰੂ ਗੁਰੂ ਦਾਸ ਜੀ ਨੇ ਸਦੀਆਂ ਪਹਿਲਾਂ ਕਿਹਾ ਸੀ, ਗਿਆਨੀ ਗੁਣੀ ਸੂਰ ਹਮ ਦਾਤੇ। ਕਹਿਣ ਲਈ ਗਿਆਨੀ ਹੋ ਸਕਦੇ ਨੇ, ਗੁਣਵਾਨ ਹੋ ਸਕਦੇ ਨੇ, ਉੱਚੀ ਕੁਲ ਦੇ ਹੋ ਸਕਦੇ ਨੇ, ਪਰ ਸਾਹਿਬ ਕਹਿੰਦੇ ਨੇ ਭੂਲ ਭਰੇ ਜੈਸੇ ਬੌਰੇ, ਜਿਵੇਂ ਕਮਲਿਆਂ ਨੂੰ ਝੱਲ ਪਿਆ ਹੁੰਦਾ, ਕਹਿੰਦੇ ਇਦਾਂ ਦੇ ਹੋ ਸਕਦੇ ਆ, ਇਹ ਗੁਣਵਾਨ ਨਹੀਂ ਹੋ ਸਕਦੇ। ਤੇ ਸਤਿਗੁਰੂ ਗੁਰੂ ਰਾਮ ਜੀ ਗੁਰੂ ਰਾਮਦਾਸ ਜੀ ਕੀ ਕਹਿੰਦੇ ਆ? ਪਾਤਸ਼ਾਹ ਕਹਿੰਦੇ ਨੀਚ ਜਾਤ ਹਰ ਜਪਤਿਆਂ ਉੱਤਮ ਪਦ ਵੀ ਪਾਏ। ਉੱਤਮ ਜਿਹਦੇ ਬਰਾਬਰ ਕੋਈ ਹੋ ਹੀ ਨਹੀਂ ਸਕਦਾ, ਧੰਨ ਗੁਰੂ ਰਾਮਦਾਸ ਜੀ ਕਹਿੰਦੇ ਆ।
ਪੁੱਛੋ ਬਿਦਰ ਦਾ ਸੀਸ ਤੇ ਕ੍ਰਿਸ਼ਨ ਉਤਰਿਆ ਘਰ ਜਿਸ ਜਾਏ। ਅੱਗੇ ਬਚਨ ਕਿਹਾ, ਹਰ ਕੀ ਅਕਥ ਕਥਾ ਸੁਣੋ ਜਨ ਭਾਈ। ਹੇ ਗੁਰੂ ਕੇ ਗੁਰਮੁਖ ਜਨੋ, ਮੈਂ ਤੁਹਾਨੂੰ ਅਗੰਮੀ ਗੱਲ, ਸੱਚੀ ਗੱਲ ਕਹਿਣ ਲੱਗਿਆ, ਅਸਲੀਅਤ ਤੱਤ ਨੂੰ ਪੇਸ਼ ਕਰਨ ਲੱਗਿਆ। ਧੰਨ ਗੁਰੂ ਰਾਮਦਾਸ ਜੀ ਕਹਿੰਦੇ, ਹਰ ਕੀ ਅਕਥ ਕਥਾ ਸੁਣੋ ਜਨ ਭਾਈ, ਜਿਤ ਸਹਸਾ ਦੂਖ ਭੂਖ ਸਭ ਲਹਿ ਜਾਈ। ਜਿਹਨੂੰ ਸੁਣ ਕੇ ਤੁਹਾਡੇ ਸ਼ੰਕੇ, ਭਰਮ, ਊਚ ਨੀਚ, ਦਵੈਤ ਖਤਮ ਹੋ ਜਾਏਗੀ। ਮਾਫ ਕਰਨਾ, ਦਵਾਈ ਤਾਂ ਉਹਨੂੰ ਅਸਰ ਖਾਏਗੀ ਜਿਹੜਾ ਕਰੇਗਾ, ਖਾਏਗਾ। ਭਾਵੇਂ ਸਮੁੰਦਰ ਦੇ ਕੰਢੇ ਦੁਨੀਆ ਭਰ ਦੀ ਦੁਨੀਆ ਬੈਠੀ ਰਵੇ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਜੈਸੇ ਤੋ ਮਰਾਲ ਮਾਲ ਜਾਏ ਬੈਸਤ ਹੈ ਮਾਨਸਰ, ਮੁਕਤਾ ਅਮੋਲ ਖਾਏ ਖਾਏ ਵੇਗ ਸਾਥ ਹੈ। ਮਾਨ ਸਰੋਵਰ ਸਮੁੰਦਰ ਭਰਿਆ ਹੀਰੇ ਮੋਤੀਆਂ ਦੇ ਨਾਲ, ਵੱਡੀ ਸਾਰੀ ਡਾਰ ਵੀ ਬੈਠੀ ਆ ਕੰਢੇ ਦੇ ਉੱਤੇ ਹੰਸਾਂ ਦੀ, ਜਿਨ੍ਹਾਂ ਦਾ ਖੁਰਾਕ ਹੈ ਹੀਰੇ ਤੇ ਮੋਤੀ। ਪਰ ਭਾਈ ਸਾਹਿਬ ਕਹਿੰਦੇ, ਮੈਂ ਪੁੱਛਣਾ ਚਾਹੁੰਦਾ ਕਿ ਹੀਰੇ ਮੋਤੀ ਹੰਸਾਂ ਦੇ ਮੂੰਹ ਵਿੱਚ ਆਪੇ ਪੈ ਜਾਣਗੇ? ਕਦੇ ਨਹੀਂ ਪੈਣਗੇ। ਇਸੇ ਤਰ੍ਹਾਂ ਮੇਰੇ ਵਰਗੇ ਕੱਪੜਿਆਂ ਵਾਲੇ ਗਿਆਨੀ ਜਿੰਨਾ ਚਿਰ ਮਰਜ਼ੀ ਗੁਰੂ ਗ੍ਰੰਥ ਸਾਹਿਬ ਮਹਾਸਮੁੰਦਰ ਦੇ ਕੰਢੇ ਬੈਠੇ ਰਹਿਣ, ਉਹਨਾਂ ਨੂੰ ਮੋਤੀ ਪ੍ਰਾਪਤ ਨਹੀਂ। ਕਦੋਂ ਹੋਣੇ ਆ? ਪਾਤਸ਼ਾਹ ਲਿਖਦੇ ਆ, ਕਹਿੰਦੇ ਹੰਸ ਸਾਰੀ ਜ਼ਿੰਦਗੀ ਬੈਠਾ ਰਵੇ, ਜਿੰਨਾ ਚਿਰ ਉਹ ਆਪਣੀ ਡੂੰਘੀ ਚੁੱਭੀ ਨਹੀਂ ਮਾਰਦਾ, ਆਪਣਾ ਚੁੰਝ ਡੂੰਘੀ ਨਹੀਂ ਲੈ ਜਾਂਦਾ, ਉਨੀ ਦੇਰ ਤੱਕ ਉਹਨੂੰ ਮੋਤੀ ਨਹੀਂ ਪ੍ਰਾਪਤ ਹੁੰਦੇ। ਉੱਥੇ ਭਾਈ ਗੁਰਦਾਸ ਜੀ ਬਚਨ ਕਹਿੰਦੇ, ਕੰਦਲੀ ਸਿਪ ਭੁਜੰਗ ਮੁਖ, ਕੰਦਲੀ ਸਿਪ ਭੁਜੰਗ ਮੁਖ, ਸੁਬਾਂਤ ਬੂੰਤ ਏਕ ਗੁਣ ਤੀਨ, ਜੋ ਜੈਸੀ ਸੰਗਤ ਮਿਲੇ ਤੈਸੋ ਹੀ ਗੁਣ ਲੀਨ। ਹੁਣ ਜਿਹਦਾ ਮੁਖ ਜਿਹੜਾ ਡੂੰਘੀ ਚੁੱਭੀ ਮਾਰੂਗਾ, ਉਹੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਮਾਣਕ ਮੋਤੀ ਗੁਰੂ ਦੇ ਗੁਣਾਂ ਨੂੰ ਗ੍ਰਹਿਣ ਕਰੂਗਾ, ਬਾਣੀ ਦਾ ਉਹਨੂੰ ਪਤਾ ਲੱਗੂਗਾ। ਨਹੀਂ ਤਾਂ ਕੇਵਲ ਗਡੋਇਆਂ ਦੇ ਵਪਾਰੀ ਇਹ ਬਿਆਨ ਦਿੰਦੇ ਨੇ। ਤੇ ਇਸ ਲਈ ਬਚਨ ਆਉਂਦਾ ਕਿ ਕੰਦਲੀ ਕੇਲੇ ਨੂੰ ਕਹਿੰਦੇ ਆ, ਸਿੱਪ ਸਮੁੰਦਰ ਦੇ ਵਿੱਚ ਸਿੱਪੀ ਹੁੰਦੀ ਏ, ਭੁਜੰਗ ਸੱਪ ਨੂੰ ਕਹਿੰਦੇ ਆ, ਸਵੰਤੀ ਬੂੰਦ ਇੱਕ ਹੈ, ਪਰ ਸਵੰਤੀ ਬੂੰਦ ਆਮ ਨਹੀਂ ਹੁੰਦੀ, ਵਰਖਾ ਬੜੀ ਪੈਂਦੀ ਏ ਪਰ ਉਹ ਕੋਈ ਬਿਰਲੀ ਹੁੰਦੀ ਏ। ਜਿਵੇਂ gurbani ਜਿਹਨੂੰ ਸਤਿਗੁਰੂ ਗੁਰਦਾਸ ਜੀ ਕਹਿੰਦੇ, ਤੜ ਤਾੜ ਅਪਵਿੱਤਰ ਕਰ ਮਾਨੀਏ ਰੇ, ਜੈਸੇ ਕਾਗਰਾ ਕਰਤ ਵਿਚਾਰੰ, ਭਗਤ ਭਗਉਤ ਲਿਖੀਏ ਤੇ ਉਪਰੇ ਪੂਜੀਏ ਕਰ ਨਮਸਕਾਰੰ। ਬਾਣੀ ਪਹਿਲਾਂ ਹੀ ਬੜੀ ਸੀ, ਬਾਣੀ ਬਾਅਦ ਚ ਵੀ ਬੜੀ ਏ, ਪਰ ਜਿਹੜੀ ਗੁਰੂਦਾਸ ਜੀ ਨੇ ਬਾਣੀ ਲਿਖੀ, ਪੂਜੀਏ ਕਰ ਨਮਸਕਾਰੰ, ਮੇਰੀ ਜਾਤ ਕੁਟ ਵੰਡ ਲਾ ਢੋਟ ਵੰਤਾ ਨਿਤੈ ਬਨਾਰਸੀ ਆਸ ਵਾਸਾ ਅਬ ਵਿਪਰ ਪ੍ਰਧਾਨ ਕਰੇ ਡੰਡੋ।
ਜਿਹੜੇ ਅੱਗੇ ਪਰਛਾਵੇਂ ਤੋਂ ਪਿੱਠ ਮੰਨਦੇ, ਅੱਜ ਜਦੋਂ ਉਹਨਾਂ ਨੇ ਉਹ ਬਾਣੀ ਪੜ੍ਹੇ ਤੇ ਉਹ ਬਾਣੀ ਅਬ ਵਿਪਰ ਪ੍ਰਧਾਨ ਕਰਨ ਡਾਓ ਤੇਰੇ ਨਾਮ ਸਰਣਾਏ ਰਵਿਦਾਸ ਦਾਸਾ, ਉਹ ਬਾਣੀ ਹਿਰਦੇ ਵਿੱਚ ਪ੍ਰਗਟ ਹੋਈ। ਭਾਵ ਭਾਈ ਸਾਹਿਬ ਕਹਿੰਦੇ ਕੰਦਲੀ ਸਿਪ ਕੇਲਾ ਤੇ ਸਿਪ ਤੇ ਤੀਜਾ ਸੱਪ ਹੈ, ਸਵੰਤੀ ਬੂੰਦ ਇੱਕੋ ਹੀ ਹੈ, ਬਾਣੀ ਉਹੀ ਹੋਈ ਏ। ਬਾਣੀ ਸਾਰੇ ਪੜ੍ਹਦੇ ਆ, ਪਰ ਬਾਣੀ ਅਸਰ ਕਿੱਦਾਂ ਕਰਦੀ ਆ? ਜਿਹੜੀ ਕੇਲੇ ਤੇ ਸਵੰਤੀ ਬੂੰਦ ਪੈਂਦੀ ਆ, ਉਹਦਾ ਕਪੂਰ ਬਣ ਜਾਂਦਾ, ਲੱਖਾਂ ਦਵਾਈਆਂ ਬਣ ਜਾਂਦੀਆਂ, ਲੱਖਾਂ ਰੋਗਾਂ ਨੂੰ ਕੱਟ ਜਾਂਦੀ ਏ। ਜਿਹੜੀ ਸਿੱਪੀ ਦੇ ਵਿੱਚ ਮਿਲ ਜਾਂਦੀ ਏ, ਉਹ ਮੋਤੀ ਬਣ ਜਾਂਦੇ, ਹੀਰੇ ਮੋਤੀ ਮੁੱਲ ਪੈਂਦਾ ਏ। ਤੇ ਮਾਫ ਕਰਨਾ, ਜਿਹੜਾ ਜ਼ਹਿਰੀਲੇ ਸੱਪ ਦੇ ਮੂੰਹ ਵਿੱਚ ਚਲੀ ਜਾਂਦੀ ਏ, ਮਾਫ ਕਰਨਾ, ਉਹ ਤਾਂ ਫਿਰ ਜ਼ਹਿਰ ਹੀ ਉਗਲਦਾ ਗੱਡ ਕੇ ਆਖੂ ਸਤਨਾਮ ਸ੍ਰੀ ਵਾਹਿਗੁਰੂ। ਇਸੇ ਤਰ੍ਹਾਂ ਬਾਣੀ ਸਵੰਤੀ ਬੂੰਦ ਏ। ਹੁਣ ਜਿਹਨੇ ਗ੍ਰਹਿਣ ਜਿਹੋ ਜਿਹੇ ਕਰਨੇ, ਉਹਦੇ ਅੰਦਰੋਂ ਆਵਾਜ਼ ਉਹੋ ਜਿਹੀ ਹੋਣੀ ਹੈ। ਇਸ ਲਈ ਹਰ ਕੀ ਅਕਥ ਕਥਾ ਸੁਣੋ ਜਨ ਭਾਈ, ਜਿਤ ਸਹਸਾ ਦੂਖ ਭੂਖ ਸਭ ਲਹਿ ਜਾਏ। ਅੱਗੇ ਬਾਈ ਨੇਮ ਲਿਖਿਆ ਧੰਨ ਗੁਰੂ ਰਾਮਦਾਸ ਜੀ ਨੇ। ਜਿਹੜੇ ਕਹਿੰਦੇ ਧੰਨ ਗੁਰੂ ਰਾਮਦਾਸ ਕਹਿ ਦਿਓ ਤੇ ਸਾਰੇ ਦੁੱਖ ਕੱਟੇ ਜਾਂਦੇ ਆ, ਸ਼ਾਇਦ ਉਹਨਾਂ ਨੂੰ ਦਵਾਈ ਮਾਫ ਨਹੀਂ ਬੈਠੀ ਗੁਰੂ ਦਾਸ ਜੀ ਦੀ। ਬਾਈ ਨੇਮ ਲਿਖਿਆ ਧੰਨ ਗੁਰੂ ਰਾਮਦਾਸ ਜੀ ਨੇ, ਕਹਿੰਦੇ ਰਵਿਦਾਸ ਚਮਾਰੇ ਉਸਤਤ ਕਰੇ, ਹਰ ਕੀਰਤਨ ਨਿਮਖ ਇੱਕ ਗਾਏ। ਪਤਿਤ ਜਾਤ ਉਤਮ ਭਇਆ, ਚਾਰ ਵਰਨ ਪਏ ਪਗ ਆਏ। ਨਾਮ ਦਿਓ ਪ੍ਰੀਤ ਲੱਗੀ ਹਰ ਸੇਤੀ, ਲੋਕ ਛੀਪਾ ਕਹੇ ਬੁਲਾਏ। ਲੋਕੀ ਛੀਂਬਾ ਕਹਿਣ ਕੋਈ ਗੱਲ ਨਹੀਂ, ਕਹਿੰਦੇ ਕੋਈ ਪਰਵਾਹ ਨਹੀਂ। ਧੰਨ ਗੁਰੂ ਰਾਮਦਾਸ ਜੀ ਕਹਿੰਦੇ ਲੋਕੀ ਤਾਂ ਕਹਿਣ, ਪਰ ਤੁਸੀਂ ਕਿਉਂ ਮੂਰਖ ਬਣਦੇ ਆ? ਤੁਹਾਨੂੰ ਤਾਂ ਪਤਾ ਗੁਰੂ ਕੀ ਕਹਿੰਦਾ। ਨਾਮ ਦੇ ਪ੍ਰੀਤ ਲੱਗੀ ਹਰ ਸੇਤੀ, ਲੋਕ ਛੀਪਾ ਕਹੇ ਬੁਲਾਏ। ਖੱਤਰੀ ਬ੍ਰਾਹਮਣ ਪਿੱਠ ਦੇ ਛੋਡੇ, ਨਾਮ ਦਿਓ ਲੀਆ ਮੁਖ ਲਾਏ। ਹੋਰ ਤਾਂ ਹੋਰ ਕਿਤੇ ਦੂਰ ਹੋਵੇ ਤਾਂ ਲੱਭਣਾ ਬੜਾ ਔਖਾ, ਪਰ ਹਜੂਰ ਸਾਹਿਬ ਲੱਖਾਂ ਸੰਗਤਾਂ ਜਾਂਦੀਆਂ, ਕੇਵਲ ਪੰਜਾਹ ਕਿਲੋਮੀਟਰ ਦੂਰ ਧੰਨ ਗੁਰੂ ਰਾਮਦਾਸ ਦੀ ਦਾ ਦੇਹਰਾ ਜਿਹੜਾ ਅੱਜ ਤੱਕ ਘੁੰਮਿਆ, ਅੱਜ ਬਿਰਾਜਮਾਨ ਆ। ਕਿਉਂਕਿ ਗੁਰੂ ਲੋਕਾਂ ਨੇ ਕਹਿੰਦੇ ਕਹਿੰਦੇ ਨੇ ਜਿਹਨੂੰ ਕਹਿੰਦੇ ਹਿੱਕ ਤੇ ਪਿੱਪਲ ਲਾਉਣਾ, ਪੰਜਾਹ ਕਿਲੋ ਤੇ ਪਿੱਪਲ ਲਾਇਆ, ਕਹਿੰਦੇ ਦੁਨੀਆ ਦੇਖਦੀ ਰਵੇ, ਕਿਤੇ ਸੌ ਕਿਲੋ ਦੋ ਹਜ਼ਾਰ ਕਿਲੋਮੀਟਰ ਦੂਰ ਹੀ ਹੋ ਸਕਦਾ ਸੀ। ਇਸ ਲਈ ਰੱਬੀ ਰਹਿਬਰਾਂ ਨੇ ਟਿਕਾਣਾ ਉੱਥੇ ਬਣਾਇਆ। ਨਾਮ ਦਿਓ ਪ੍ਰੀਤ ਲੱਗੀ ਹਰ ਸੇਤੀ, ਲੋਕ ਛੀਪਾ ਕਹੇ ਬੁਲਾਏ। ਖੱਤਰੀ ਬ੍ਰਾਹਮਣ ਪਿੱਠ ਦੇ ਛੋਡੇ, ਨਾਮ ਦਿਓ ਲੀਆ ਮੁਖ ਲਾਏ। ਧੰਨ ਗੁਰੂ ਰਾਮਦਾਸ ਜੀ ਹੁਣ ਨਿਰਣਾ ਦੇਣ ਲੱਗੇ ਆ, ਕਹਿੰਦੇ ਜਿਤਨੇ ਭਗਤ ਹਰ ਸੇਵਕਾ, ਮੁਖ ਅੱਠ ਸੱਠ ਤੀਰਥ ਤਿੰਨ ਤਿਲਕ ਕਢਾਏ। ਕਹਿੰਦੇ ਜਿੰਨੇ ਵੀ ਆ ਬਾਈ ਨੇਮ ਧੰਨ ਗੁਰੂ ਦਾਸ ਜੀ, ਧੰਨ ਸਤਿਗੁਰੂ ਕਬੀਰ ਜੀ, ਸਤਿਗੁਰੂ ਨਾਮਦੇਵ ਜੀ, ਕਹਿੰਦੇ ਮੈਂ ਨਾਮ ਗਿਣੇ ਧੰਨ ਗੁਰੂ ਨਾਨਕ ਜੀ ਕਹਿੰਦੇ ਇਹ ਜਿੰਨੇ ਵੀ ਰੱਬ ਦੇ ਪਿਆਰੇ ਆ, ਜਿਤਨੇ ਭਗਤ ਹਰ ਸੇਵਕਾ ਮੁਖ ਅੱਠ ਸੱਠ ਤੀਰਥ, ਇਹਨਾਂ ਦੇ ਮੁਖ ਤੋਂ ਇੱਕ ਇੱਕ ਬਚਨ ਅੱਠ ਅੱਠਾਂ ਤੀਰਥਾਂ ਦਾ ਇਸ਼ਨਾਨ ਕਰਾਉਂਦਾ, ਭਾਵ ਸਾਡੀ ਮੈਲ ਲਾਹੁੰਦਾ। ਹੁਣ ਮੈਲ ਤਾਂ ਉਹਦੀ ਲਹਿਣੀ ਜਿਹਨੇ ਦਵਾਈ ਖਾਊ। ਅੱਠ ਸੱਠ ਤੀਰਥ ਮੁਖ ਤਿਲਕ ਕਢਾਏ, ਜਨ ਨਾਨਕ ਧੰਨ ਗੁਰੂ ਰਾਮਦਾਸ ਜੀ ਕਿ ਮੈਂ ਦਾਸ ਨਾਨਕ ਤਿੰਨ ਕੋ ਅਨ ਦਿਨ ਪਰਸੇ। ਕਹਿੰਦੇ ਮੈਂ ਤਾਂ ਅੱਠੇ ਹੀ ਦੇ ਅੱਠੇ ਹੀ ਪਹਿਰ ਇਹਨਾਂ ਮਹਾਂਪੁਰਸ਼ਾਂ ਦੀ ਸੇਵਾ ਕਰਨੀ ਚਾਹੁੰਦਾ। ਜੇ ਕਿਰਪਾ ਕਰੇ ਹਰ ਰਾਏ, ਜੇ ਪਰਮੇਸ਼ਰ ਤੂੰ ਮੇਰੇ ਕਿਰਪਾ ਕਰੇ ਇਹਨਾਂ ਦੀ ਸੇਵਾ ਦੇ ਦੇ। ਇੱਥੇ ਬਸ ਨਹੀਂ ਕੀਤੀ ਉਹਨੇ, ਉਹਨੇ ਨਾਲ ਲਿਖਿਆ ਜਿਹੜੇ ਕਹਿੰਦੇ ਜਾਤਾਂ ਪਾਤਾਂ 'ਚ ਪੈ ਕੇ ਭੁੱਲ ਕੇ ਕਹਿੰਦੇ ਭੁੱਲ ਕਰਦੇ, ਉਹਨਾਂ ਵਾਸਤੇ ਬਚਨ ਲਿਖਿਆ ਬਾਈ ਨੇਮ। ਕਹਿੰਦੇ ਜਪ ਮਨ ਹਰ ਹਰ ਨਾਮ ਤਰਾਵੇਗੋ। ਜਿਹੜਾ ਮਨ ਤੋਂ ਗੁਰੂ ਦੀ ਬਾਣੀ ਨੂੰ ਸਮਝੇਗਾ ਉਹ ਆਪ ਤਰੇਗਾ ਤੇ ਉਹਦੇ ਬੋਲ ਦੁਨੀਆ ਨੂੰ ਤਾਰਨਗੇ। ਜੇ ਦੁਨੀਆ ਦੀ ਰੁਕਾਵਟ ਬਣਦੇ ਸਭ ਸਮਝ ਲਓ ਇਹ ਕੱਚੇ ਬੋਲ ਆ। ਜਪ ਮਨ ਹਰ ਹਰ ਨਾਮ ਤਰਾਵੇ ਗੋ, ਅੱਗੇ ਨਿਰਣਾ ਦਿੱਤਾ ਨਾਲ। ਜਪ ਮਨ ਹਰ ਹਰ ਨਾਮ ਤਰਾਵੇ ਗੋ, ਜੋ ਜੋ ਜਪੇ ਭਗਤ ਜਨ ਧਰੂ ਪ੍ਰਹਲਾਦ ਜਿਉ। ਜਿਵੇਂ ਧਰੂ ਤੇ ਪ੍ਰਹਲਾਦ ਅੱਜ ਤੱਕ ਭਾਵੇਂ ਉਹਨਾਂ ਦੀ ਬਾਣੀ ਨਹੀਂ, ਪਰ ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਸਤਿਗੁਰੂ ਕਬੀਰ ਜੀ ਕਹਿੰਦੇ, ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਲਾਦ ਜਪਿਓ ਹਰ ਜੈਸੇ ਸੰਤ ਪ੍ਰਹਲਾਦ। ਕਿਤੇ ਬਾਣੀ ਲੱਭਦੀ ਉਹਨਾਂ ਦੀ, ਪਰ ਉਹਨੇ ਬਾਣੀ ਵਿੱਚ ਸੰਤ ਪ੍ਰਹਲਾਦ ਲਿਖਿਆ। ਤੇ ਅੱਗੇ ਲਿਖਦੇ ਨੇ ਜਾਤਨ ਜਾਤ ਦੇਖ ਮਤ ਭਰਮੋ। ਕਹਿੰਦੇ ਦੁਨੀਆ ਦੇ ਲੋਕੋ ਜਾਤ ਪਾਤ ਤੇ ਆ ਕੇ ਐਵੇਂ ਭਰਮ ਸ਼ਾਂਕਿਆਂ ਦੇ ਪੈ ਕੇ ਐਵੇਂ ਨਾ ਕੂੜ ਬੋਲੀ ਜਾਇਓ। ਸੁਖ ਜਨਕ ਪੱਗੀ ਲਗ ਧਿਆਵੇ ਗੋ। ਸੁਖਦੇਵ ਬ੍ਰਾਹਮਣ ਸੀ ਤੇ ਉਹਦਾ ਗੁਰੂ ਜਨਕ ਖੱਤਰੀ ਸੀ। ਸੁਖ ਜਨਕ ਪੱਗੀ ਲਗ ਧਿਆਵੋ ਗੋ, ਜਨਕ ਜਨਕ ਬੈਠੇ ਸਿੰਘਾਸਣ। ਜਨਮਾਂ ਜਨਮਾਂ ਤੋਂ ਜਨਕ ਰਾਜ ਤੇ ਬਹਿੰਦੇ ਆਏ ਸਨ ਰਾਜੇ। ਨੌ ਮੁਨੀ ਧੂਰ ਮੁਖ ਲਾਵੇ ਗੋ। ਰੋਜ਼ਾਨਾ ਹੀ ਸੰਤਾਂ ਮਹਾਂਪੁਰਸ਼ਾਂ ਨੂੰ ਬੁਲਾ ਕੇ ਉਹਨਾਂ ਦੇ ਚਰਨਾਂ ਦੇ ਸਿੱਖਿਆ ਲਿਆ ਕਰ, ਜਿਵੇਂ ਸੰਤ ਬਾਬਾ ਨਿਰਮਲ ਦਾਸ ਕਹਿੰਦੇ ਅਕੈਡਮੀ, ਮਹਾਂਪੁਰਸ਼ ਸਿੱਖਿਆ ਲਿਆ ਕਰਦੇ ਸਨ ਉਹਨਾਂ ਤੋਂ। ਰਾਜੇ ਸਿੱਖਿਆ ਲੈਂਦੇ ਨੇ ਮਹਾਂਪੁਰਸ਼ਾਂ ਤੋਂ, ਰਿਸ਼ੀਆਂ ਤੋਂ। ਤੇ ਇੱਕ ਦਿਨ ਕਹਿੰਦੇ ਵੀ ਤੂੰ ਲੰਗਰ ਤਾਂ ਛਕਾਉਣਾ, ਪਰ ਇਹ ਸਿੱਖਿਆ ਕਿੱਥੋਂ ਲਈ ਆ? ਤੈਨੂੰ ਸਿੱਖਿਆ ਦੇਣ ਵਾਲਾ ਤੇਰਾ ਗੁਰੂ ਕੌਣ ਆ? ਕਹਿੰਦੇ ਜੀ ਗੁਰੂ ਤਾਂ ਮੈਨੂੰ ਅਜੇ ਮਿਲਿਆ ਹੀ ਨਹੀਂ। ਕਹਿੰਦੇ ਜਾ ਫਿਰ ਗੁਰੂ ਧਾਰਨ ਕਰਕੇ ਆ। ਇਤਿਹਾਸ ਗਵਾਹ ਹੈ, ਧੰਨ ਗੁਰੂ ਦਾਸ ਜੀ ਕਹਿੰਦੇ ਅਸ਼ਟ ਰਾਜ ਵਿਚਰਤ ਦੁੱਖ ਪਾਇਆ। ਰਾਜ ਤਾਂ ਸਭ ਤੋਂ ਵਧੀਆ ਸੀ, ਅੱਜ ਵੀ ਦੁਨੀਆ ਸਭ ਤੋਂ ਵੱਡਾ ਕਹਿੰਦੇ ਸਭ ਤੋਂ ਵੱਡਾ ਰਾਜਾ ਜਨਕ ਆ, ਪਰ ਉਦੋਂ ਹੋਇਆ ਜਦੋਂ ਗੁਰੂ ਦਾ ਸਿਰ ਤੇ ਹੱਥ ਆਇਆ। ਉਹ ਤੋਂ ਪਹਿਲਾਂ ਤਾਂ ਉਹ ਵੀ ਇਦਾਂ ਹੀ ਸੀ।
ਫਿਰ ਉਹਨੇ ਗੁਰੂ ਲੱਭਿਆ ਤੇ ਗੁਰੂ ਲਈ ਐਲਾਨ ਕੀਤਾ ਤੇ ਕਹਿੰਦੇ ਮੈਂ ਗੁਰੂ ਬਣਾਉਣਾ ਜਿਹੜਾ ਮੈਨੂੰ ਘੋੜੇ ਦੀ ਰਕਾਬ ਤੇ ਪੈਰ ਰੱਖਿਆ ਤੇ ਘੋੜੇ ਦੇ ਕਾਠ ਤੇ ਬਹਿਣ ਲੱਗਿਆ ਗਿਆਨ ਦੇ ਦੇ। ਅੱਜ ਦੇ ਬ੍ਰਹਮ ਗਿਆਨੀ ਬੜੇ ਇਕੱਠੇ ਹੋਏ ਤੇ ਸਾਧ ਸੰਗਤ ਦੇ ਅਸ਼ਟਾਵਕਰ, ਉਹਦੇ ਜਿਹੜਾ ਪਿਤਾ ਸੀ ਨਾ, ਉਹ ਰਾਜਗੁਰੂ ਦਾ ਪੁਰੋਹਿਤ ਸੀ। ਅੱਠ ਬਲ ਪੈਂਦੇ ਸੀ, ਉਹਨੂੰ ਕਹਿੰਦੇ ਰੋਕਣਾ ਸੀ। ਤੇ ਸਾਧ ਸੰਗਤ ਦੇ ਸਭਾ ਲੱਗੀ, ਜਦ ਕਿਸੇ ਨੂੰ ਜਵਾਬ ਨਾ ਆਇਆ, ਅਕਾਲ ਪੁਰਖ ਦੀ ਆਕਾਸ਼ਬਾਣੀ ਹੋਏ। ਕਹਿੰਦੇ ਤੇ ਕਹਿਣ ਵਾਲੇ ਕਹਾਉਣ ਵਾਲੇ ਬ੍ਰਹਮ ਗਿਆਨੀ, ਇਹਨਾਂ ਨੂੰ ਗਿਆਨ ਹੈ ਨਹੀਂ ਕਿਸੇ ਨੂੰ। ਅਸ਼ਟਾਵਕਰ ਤੂੰ ਜਾ ਸਭਾ 'ਚ, ਨਹੀਂ ਤਾਂ ਦੁਨੀਆ ਦਾ ਵਿਸ਼ਵਾਸ ਉੱਠ ਜਾਏਗਾ, ਦੁਨੀਆ ਦਾ ਵਿਸ਼ਵਾਸ ਉੱਠ ਜਾਏਗਾ। ਅੱਠ ਬਲ ਪੈਂਦੇ ਸਰੀਰ ਨੂੰ ਜਦੋਂ ਅਸ਼ਟਾਵਕਰ ਗਿਆ ਤੇ ਜਿਹੜੇ ਅਖੌਤੀ ਸੀ ਉਹ ਹੱਸਣ ਲੱਗ ਪਏ, ਜਿਵੇਂ ਅੱਜ ਦਾ ਬਿਆਨ ਹਾਸੂ ਹੀ ਨਾ ਹੈ। ਤੇ ਅਸ਼ਟਾਵਕਰ ਨਹੀਂ ਹੱਸਿਆ, ਇੱਕ ਪਿਤਾ ਨਹੀਂ ਹੱਸਿਆ ਤੇ ਬਾਕੀ ਸਾਰੇ ਹੱਸੇ। ਤੇ ਅਸ਼ਟਾਵਕਰ ਕਹਿਣ ਲੱਗੇ ਇਹ ਸਰੀਰ ਜਿਹੜਾ ਇਹ ਪਰਮੇਸ਼ਰ ਦੀ ਦੇਣ ਹੈ। ਆ ਜਿਹੜਾ ਤੁਹਾਡੀ ਬੋਲ ਚਾਲ ਆ, ਤੁਹਾਡੇ ਮੂੰਹ ਤੋਂ ਬਚਨ ਨਿਕਲਦੇ, ਇਹ ਤੁਹਾਡਾ ਆਪਣੀ ਵਿਚਾਰਧਾਰਾ। ਹੁਣ ਦੇਖਣਾ ਤਾਂ ਇਹ ਆ ਵੀ ਇਹ ਸਰੀਰ ਵਿੱਚੋਂ ਨਿਕਲਦਾ ਕੀ ਆ, ਤੁਸੀਂ ਹੁਣ ਤੱਕ ਲੱਭਿਆ ਕੀ ਆ। ਜਿਹਨੂੰ ਕਹਿੰਦੇ ਗੁਰਮੁਖ ਖੋਜਤ ਭਏ ਉਦਾਸੀ, ਕੁਝ ਖੋਜਿਆ ਵੀ ਆ ਉਹਨੂੰ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਖੋਜਤ ਖੋਜਤ ਸੁਣੀਏ ਸੋਏ, ਸਾਧ ਸੰਗਤ ਬਿਨ ਤਰਿਆ ਨਾ ਕੋਏ। ਜਦੋਂ ਤੱਕ ਖੋਜਿਆ ਨਹੀਂ ਲੱਭਣਾ ਕੀ ਆ। ਜਿਹਨੇ ਲੱਭੇ ਸਿੱਕੀਆਂ ਸਿੱਪੀਆਂ ਤੇ ਸਾਧ ਸੰਗਤ ਦੀ ਗੜੋਏ, ਉਹਨੂੰ ਤਾਂ ਗੜੋਏ ਮਿਲਣੇ। ਜਿਹੜਾ ਡੂੰਘਾ ਵਿਚਾਰੂ ਉਹੀ ਮੋਤੀ ਕੱਢ ਕੇ ਲਿਆਊਗਾ। ਇਸ ਲਈ ਸਾਧ ਸੰਗਤ ਦੀ ਅਸ਼ਟਾਵਕਰ ਕਹਿਣ ਲੱਗੇ ਤੇਰਾ ਮੈਂ ਹੁਣ ਗੁਰੂ ਬਣਨਾ, ਤੇ ਜਦੋਂ ਤੈਨੂੰ ਗਿਆਨ ਦੇਣਾ ਫਿਰ ਤਾਂ ਤੂੰ ਘੋੜੇ ਤੇ ਹਵਾ ਹੋ ਜਾਣਾ, ਭੱਜ ਜਾਣਾ। ਫਿਰ ਦੇਖਿਆ ਦਕਸ਼ਣਾ ਕੌਣ ਦਊਗਾ? ਇਹ ਦਖਣਾ ਪਹਿਲਾਂ ਦੇਈਦੀ ਆ। ਕਹਿੰਦੇ ਹਾਂਜੀ। ਕਹਿੰਦੇ ਫਿਰ ਲਿਆ ਕੀ ਦੇਂਗਾ? ਕਹਿੰਦੇ ਤੇਰੇ ਕੋਲ ਕੀ ਤਨ ਮਨ ਧਨ? ਕਹਿੰਦੇ ਤਿੰਨੇ ਨਹੀਂ ਲੈਣੀਆਂ, ਇੱਕ ਚੀਜ਼ਾਂ ਦੇ ਦੇ। ਆਪਾਂ ਵੀ ਕਹਿੰਦੇ ਆ ਵੀ ਪੈਸੇ ਵੀ ਘਰ ਚਾਹੀਦੇ, ਕੋਠੀ ਵੀ ਚਾਹੀਦੀ, ਕਾਰਾਂ ਵੀ ਚਾਹੀਦੀਆਂ। ਆਪਾਂ ਵਿੱਦਿਆ ਸੰਤਾਂ ਦੀ ਸਿੱਖਿਆ ਕਾਹਨੂੰ ਲੈਣੀ ਆ? ਆਪਾਂ ਰੁਪਈਏ ਦੇ ਦਿੰਦੇ ਆ ਸੰਤਾਂ ਨੂੰ, ਕੱਪੜੇ ਦੇ ਮੈਨੂੰ ਵੀ ਬਹੁਤ ਆਉਂਦੇ ਆ। ਮੈਨੂੰ ਕਈ ਵਾਰੀ ਸੰਤ ਕਹਿੰਦੇ ਬਾਬਾ ਜੀ ਕੱਪੜੇ, ਮੈਂ ਕਿਹਾ ਅੱਜ ਤੱਕ ਮੈਂ ਕਦੀ ਕੱਪੜਾ ਮੁੱਲ ਹੀ ਨਹੀਂ ਲਿਆ। ਇਸ ਲਈ ਇੱਥੇ ਤਾਂ ਗੁਰੂ ਕੋਲੋਂ ਸਿੱਖਿਆ ਲੈਣੀ ਹੈ, ਜਿਹਨੂੰ ਕਹਿੰਦੇ ਪੜ੍ਹੀਏ ਗੁਣੀਏ ਨਾਮ ਸਭ ਸੁਣੀਏ। ਤੇ ਡਾਕਟਰ ਅੰਬੇਡਕਰ ਜੀ ਜਿਹੜੇ ਕਹਿੰਦੇ ਮੇਰੇ ਪਿਤਾ ਜੀ ਗੁਰੂ ਰਵਿਦਾਸ ਜੀ ਤੇ ਗੁਰੂ ਕਬੀਰ ਦੀ ਬਾਣੀ ਪੜ੍ਹਾਉਂਦੇ ਸਨ। ਕਿਹੜੀ ਪੜ੍ਹਾਉਂਦੇ ਸਨ ਗੁਰੂ ਕਬੀਰ ਦੀ ਬਾਣੀ? ਹੁਣ ਮੈਨੂੰ ਯਾਦ ਆ ਗਈ। ਕਹਿੰਦੇ ਕਬੀਰ ਬਿਰਹੋ ਭੁੰਗਮ ਮਨ ਵਸੇ, ਮੰਤ ਨ ਮਾਨੈ ਕੋਏ, ਰਾਮ ਬਿਯੋਗੀ ਨਾਂਡੀਏ ਜੀਏ ਤਾਂ ਬੋਰਾ ਹੋਏ।
ਸਤਿਗੁਰੂ ਕਬੀਰ ਜੀ ਕਹਿੰਦੇ ਮੈਨੂੰ ਤੇ ਰੱਬ ਦੇ ਵਿਛੋੜੇ ਦਾ ਸੱਪ ਡੰਗ ਮਾਰ ਗਿਆ, ਮੈਨੂੰ ਟਿਕਾ ਨਹੀਂ ਆਉਂਦਾ ਜਦੋਂ ਤੱਕ ਮੈਂ ਦੁਨੀਆ ਨੂੰ ਪੜ੍ਹਾ ਨਾ ਦਿਆਂ। ਤੇ ਉਹਨਾਂ ਨੇ ਫਿਰ ਜਾਤ ਪਾਤ ਦਾ ਬੀਜ ਨਾਸ਼ ਪੁਸਤਕ ਸਤਿਗੁਰੂ ਰਵਿਦਾਸ ਦੇ, ਸਤਿਗੁਰੂ ਕਬੀਰ ਦੇ ਤੇ ਸੰਤ ਨੰਦ ਨਾਰ ਜੀ ਨੂੰ ਸਮਰਪਿਤ ਲਿਖੀ, ਜਿਨ੍ਹਾਂ ਨੇ ਖੋਜਿਆ। ਇਸ ਲਈ ਸਾਧ ਸੰਗਤ ਜੀ ਪਾਤਸ਼ਾਹ ਕਹਿੰਦੇ, ਅਸ਼ਟਾਵਕਰ ਜੀ ਕਹਿੰਦੇ ਤੂੰ ਹੁਣ ਗੁਰੂ ਬਣਾਉਣਾ ਦੇ ਕੀ ਦੇਣਾ ਚਾਹਣਾ? ਸਲਾਹ ਕੀਤੀ ਕਿ ਹੁਣ ਮਨ ਦੇ ਦਿੰਦੇ ਆ, ਤਨ ਵੀ ਚਾਹੀਦਾ ਤੇ ਮਨ ਵੀ, ਧਨ ਵੀ ਚਾਹੀਦਾ, ਇਸ ਲਈ ਮਨ ਦੇ ਦਿੰਦੇ। ਕਹਿੰਦੇ ਮਨ ਦੇ ਦਿੱਤਾ। ਕਹਿੰਦੇ ਹੁਣ ਮਨ ਮੇਰਾ ਹੋ ਗਿਆ। ਅਸ਼ਟਾਵਕਰ ਜੀ ਕਹਿੰਦੇ ਹਾਂਜੀ। ਕਹਿੰਦੇ ਵੀ ਹੁਣ ਤੂੰ ਰੱਖ ਪੈਰ ਰਕਾਬ ਤੇ, ਘੜ ਚੋੜੇ ਤੇ ਤੈਨੂੰ ਗਿਆਨ ਦਈਏ। ਜਦੋਂ ਪੈਰ ਰੱਖਣ ਲੱਗਾ, ਕਹਿੰਦੇ ਮੇਰਾ ਮਨ ਨਹੀਂ ਕਹਿੰਦਾ ਆਪਾਂ ਘੋੜੇ ਤੇ ਚੜੀਏ। ਰਾਜਾ ਰੁਕ ਗਿਆ। ਕਹਿੰਦੇ ਫੇਰ ਹੁਣ ਦੱਸੋ ਮਨ ਕੀ ਕਹਿੰਦਾ? ਕਹਿੰਦੇ ਮਨ ਕਹਿੰਦਾ ਆ ਜਿਹੜਾ ਤੈਂ ਸ਼ਾਹੀ ਲਿਬਾਸ ਪਾਇਆ ਨਾ, ਆ ਕੱਪੜੇ ਲਾਹ ਦੇ। ਸਾਰੀ ਸਭਾ ਦੇ ਵਿੱਚ ਕੱਪੜੇ ਲਹਾਤੇ ਰਾਜੇ ਦੇ, ਤੇ ਗਿਆਨ ਹੋ ਗਿਆ। ਉਹ ਫੇਰ ਰਾਜਾ ਜਨਕ, ਜਿਹਨੂੰ ਕਹਿੰਦੇ ਜਨਕ ਜਨਕ ਬੈਠੇ ਸਿੰਘਾਸਣ, ਨੌ ਮੁਨੀ ਮੋਰ ਨੌ ਮੁਨੀ ਧੂਰ ਮੁਖ ਲਾਵੇ ਗੋ। ਅੱਗੇ ਕਹਿੰਦੇ ਨੇ ਕਿਰਪਾ ਕਿਰਪਾ ਨਾਨਕ ਕਿਰਪਾ ਕਿਰਪਾ ਕਰ ਠਾਕਰ ਮੈਂ ਦਾਸਨ ਦਾਸ ਕਰਾਵੇਗੋ। ਧੰਨ ਸਤਿਗੁਰੂ ਰਾਮਦਾਸ ਜੀ ਨੇ ਨਿਰਣਾ ਦਿੱਤਾ। ਅੰਤ ਵਿੱਚ ਕਹਿੰਦੇ ਨਾਨਕ ਕਿਰਪਾ ਕਿਰਪਾ ਕਰੀ ਮੇਰੇ ਤੇ ਵੀ ਤੇ ਆ ਸਾਰੀ ਦੁਨੀਆ ਤੇ ਵੀ, ਜਿਹੜੇ ਪੜ੍ਹਨਗੇ, ਜਿਹੜੇ ਅੱਗੇ ਸਿੱਖਿਆ ਦੇਣਗੇ। ਹੁਣ ਕਿਰਪਾ ਤੇ ਉੱਤੇ ਹੁਣ ਜਿਹੜਾ ਲਊਗਾ। ਨਾਨਕ ਕਿਰਪਾ ਕਿਰਪਾ ਕਰ ਠਾਕਰ ਮੈਂ ਦਾਸਨ ਦਾਸ ਕਰਾਵੇਗੋ। ਕਹਿੰਦੇ ਮੇਰੇ ਤੋਂ ਉੱਠਿਆ, ਮੈਨੂੰ ਤਾਂ ਇਹਨਾਂ ਦਾ ਦਾਸ ਬਣਾ ਕੇ ਰੱਖੀ। ਤੇ ਮਾਫ ਕਰਨਾ, ਅੱਜ ਕੱਪੜਿਆਂ ਵਿੱਚ ਬੜਾ ਕੁਝ ਤੁਰਿਆ ਫਿਰਦਾ। ਇਸ ਲਈ ਸਾਹਿਬ ਕਿਰਪਾ ਕਰਨ। ਸੰਤ ਤੁਜੀ ਤਨ ਸੰਗਤ ਪ੍ਰਾਣ ਸੰਤ ਬਾਬਾ ਨਾਰਾਇਣ ਦਾਸ ਜੀ, ਸਾਧ ਸੰਗਤ ਦੀ ਸੰਤ ਬਾਬਾ ਅਮਰਦਾਸ ਜੀ, ਸੰਤ ਬਾਬਾ ਕ੍ਰਿਸ਼ਨ ਦਾਸ ਜੀ, ਜਿਨ੍ਹਾਂ ਨੇ ਜਾਨਵਰਾਂ ਦੇ ਵਿੱਚ ਤੇ ਅੱਡ ਪਵਨ ਗੁਰੂ ਪਾਣੀ ਪਿਤਾ ਦਰਖਤਾਂ ਦੇ ਵਿੱਚ ਬਨਸਪਤੀ ਦੇ ਵਿੱਚ ਰੱਬ ਨੂੰ ਦੇਖਿਆ। ਸਵੇਰੇ ਗੱਡੀ ਭਰ ਲੈਣੀ ਸੰਤ ਬਾਬਾ ਰਾਮ ਕ੍ਰਿਸ਼ਨ ਜੀ ਨੇ ਸਬਜ਼ੀਆਂ ਦੀ, ਪਾਣੀ ਦੀ, ਜੰਗਲ ਵਿੱਚ ਜਾਨਵਰਾਂ ਨੂੰ, ਤੇ ਸਾਧ ਸੰਗਤ ਦੀ ਬਣਾ ਬਣ ਦੀ ਬਨਸਪਤੀ ਦੀ ਸੇਵਾ ਕੀਤੀ। ਤੇ ਅੱਜ ਬਨਸਪਤੀ ਆਪਾਂ ਦੇ ਚੌਹੀਂ ਪਾਸੇ ਬਾਗ ਖਿੜਦੇ ਆ। ਇਹ ਸਾਧ ਸੰਗਤ ਦੇ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਆ। ਇੱਥੇ ਕੋਈ ਪ੍ਰਦੂਸ਼ਣ ਨਹੀਂ, ਕਿਉਂਕਿ ਇੱਥੇ ਮਹਾਂਪੁਰਸ਼ ਆਪ ਇਹਨਾਂ ਦੇ ਹਿਰਦੇ ਤੋਂ ਰੱਬੀ ਆਕਸੀਜਨ ਵਗਦੀ ਆ, ਦਰਿਆ ਵਗਦੇ ਆ। ਇਸ ਲਈ ਸਾਧੂ ਜਦੋਂ ਉਦੋਂ ਆਉਂਦੇ ਨੇ ਧਰਤੀ ਜਦ ਕਰੇ ਪੁਕਾਰਾਂ, ਸਾਧੂ ਆ ਗਏ ਤੇ ਮਹਾਂਪੁਰਸ਼ ਸੰਤ ਬਾਬਾ ਨਿਰਮਲ ਦਾਸ ਜੀ, ਤੁਹਾਨੂੰ ਆ ਸੰਗਤਾਂ ਦੀ ਰੂਪੀ ਜਿਹੜੀ ਧਰਤੀ ਆ, ਇਹ ਵਿੱਦਿਆ ਦਾ ਚਰਨ ਮੰਗਦੀ ਆ। ਤੁਸੀਂ C B S E public school ਦਿੱਤਾ ਤੇ ਗੁਰੂ ਰਵਿਦਾਸ ਸਦਨ khuralgarh sahib ਦਿੱਤਾ, ਹਰਿਦੁਆਰ ਦੀ ਧਰਤੀ ਤੇ ਸੁੱਤੀ ਜੋਤ ਜਗਾਈ, ਤੇ ਇਹ ਕਿਰਪਾ ਸਾਧ ਸੰਗਤ ਦੇ ਆਪ ਸੰਗਤਾਂ ਦੇ ਵਿੱਚ ਬਾਅਦ ਰੱਬ ਜਿਹਨੂੰ ਕਹਿੰਦੇ ਵਿੱਚ ਸੰਗਤ ਹਰ ਪ੍ਰਭ ਵਸੇ ਜੀਓ ਤੇ ਪ੍ਰਗਟ ਨਾਨਕ ਗੁਪਤ ਵਰਤਦਾ ਪ੍ਰਗਟ ਸੰਤ ਜਨਾ ਹੈ, ਪ੍ਰਗਟ ਸੰਤਾਂ ਦੇ ਰੂਪ ਵਿੱਚ। ਪਰ ਸੰਤ ਬਾਬਾ ਸਰਵਣ ਦਾਸ ਜੀ ਬੋਣ ਵਾਲੇ ਚੇਅਰਮੈਨ ਇਧਰੋਂ ਸਾਡੇ ਪ੍ਰਧਾਨ ਜੀ ਵਿੱਚ ਹੀ ਪ੍ਰਗਟ ਕਰੀ ਜਾਂਦੇ ਆ, ਬੀਬੀ ਜੀ ਆਪ ਸੰਗਤਾਂ ਸੇਵਾ ਕਰੀ ਜਾਂਦੇ ਆ। ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ।